ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ, ਠੀਕ ਠਾਕ ਹੋ ਸਾਰੇ? ਤੇ ਦੇਖੋ ਕਿੰਨੇ ਵਧੀਆ ਤੇ ਕਿੰਨੇ ਮਨਮੋਹਕ ਨਜ਼ਾਰੇ ਨੇ। ਉਹ ਉੱਤੇ ਚੋਟੀਆਂ ਤੇ ਬਰਫ਼ ਪਈ ਹੋਈ ਹੈ ਤੇ ਕਿੰਨਾ ਸ਼ਾਨਦਾਰ ਵਾਤਾਵਰਨ ਬਣਿਆ ਹੋਇਆ। ਇਹ ਸਾਈਡ ਜਿਹੜੀ ਦੇਖ ਰਹੇ ਹੋ ਤੁਸੀਂ, ਇਹ ਹੈਗੀ ਆ ਮਨਾਲੀ ਵਾਲੀ ਵਿਸ਼ਿਸ਼ਟ ਵਾਲੀ ਸਾਈਡ, ਓਲਡ ਮਨਾਲੀ ਵਾਲੀ ਸਾਈਡ ਨੂੰ। ਤੇ ਉਹ ਦੇਖੋ, ਉਸ ਸਾਈਡ ਤੇ ਵੀ ਬਰਫ਼ ਪਈ ਹੋਈ ਹੈ। ਕਿੰਨਾ ਵਧੀਆ ਨਜ਼ਾਰਾ ਇੱਥੋਂ ਹੋਟਲ ਦਾ ਵਿਊ ਕਿੰਨਾ ਵਧੀਆ ਹੈ, ਹੋਟਲ ਦੇ ਬਾਹਰ ਬਾਲਕੋਨੀ ਦਾ ਵਿਊ। ਤੇ ਆਹ ਦੇਖੋ ਰੋਹਤਾਂਗ ਵਾਲੀ ਸਾਈਡ, ਅਟਲ ਟਨਲ ਵਾਲੀ ਸਾਈਡ ਕਿੰਨੀ ਬਰਫ਼ ਪਈ ਹੈ ਉੱਪਰ ਚੋਟੀਆਂ ਤੇ। ਉਹ ਸਾਹਮਣੇ ਰਸਤਾ ਜਿਹੜਾ ਅਟਲ ਟਨਲ ਵਾਲੀ ਸਾਈਡ ਨੂੰ ਜਾ ਰਿਹਾ, ਉਹ ਦੇਖੋ ਗੱਡੀਆਂ ਜਾ ਰਹੀਆਂ ਨੇ ਉੱਥੇ। ਤੇ ਆਪਾਂ ਵੀ ਨਿਕਲਦੇ ਹਾਂ ਜਲਦੀ ਅਟਲ ਟਨਲ ਵੱਲ, ਦੇਖਦੇ ਹਾਂ ਜਾ ਕੇ ਉੱਥੇ ਕੀ ਮਾਹੌਲ ਹੈ, ਕੀ ਮਾਹੌਲ ਚਾਲ ਹੈ। ਤੇ ਸਾਰੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤੇ ਵਧੀਆ ਵਧੀਆ ਕਮੈਂਟ ਕਰੋ, ਲਾਈਕ ਕਰੋ ਤੇ ਸ਼ੇਅਰ ਵੀ ਕਰੋ, ਹੋਰਾਂ ਨੂੰ ਵੀ ਸਬਸਕ੍ਰਾਈਬ ਕਰਾਓ। ਤੋ ਚੱਲਦੇ ਹਾਂ ਆਪਾਂ ਹੁਣੇ ਹੀ, ਨਿਕਲਦੇ ਹਾਂ। ਹਾਂਜੀ, ਹੁਣ ਰੈਡੀ ਹੋ ਕੇ ਨਿਕਲਣ ਲੱਗੇ ਹਾਂ। ਗੱਡੀ ਕਰ ਲਈ ਹੈ ਕੋਲਡ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਅਟਲ ਟਨਲ ਵਾਲੀ ਸਾਈਡ ਦੇ ਅਜਬ ਨਜ਼ਾਰੇ। ਲਓ ਜੀ, ਦੇਖੋ ਵਿਊ ਕਿੰਨੇ ਸੋਹਣੇ ਨੇ, ਵੈਦਰ ਕਿੰਨਾ ਵਧੀਆ ਹੋ ਗਿਆ ਅੱਜ। ਕੱਲ੍ਹ ਸਾਰਾ ਦਿਨ ਬਾਰਿਸ਼ ਪੈਂਦੀ ਰਹੀ, ਕੱਲ੍ਹ ਇੱਥੇ ਬਰਫ਼ ਵੀ ਪਈ ਹੈ ਅਤੇ ਸ਼ਾਮ ਟਾਈਮ ਫਿਰ ਬਾਰਿਸ਼ ਹੋਈ, ਦੁਪਹਿਰ ਤੱਕ ਥੋੜ੍ਹੀ ਬਹੁਤ ਸਨੋ ਪਈ ਹੈ ਇੱਥੇ ਅਤੇ ਉਦੋਂ ਬਾਅਦ ਫਿਰ ਬਾਰਿਸ਼ ਹੁੰਦੀ ਰਹੀ। ਰਾਤ ਤਕਰੀਬਨ ਬਾਰਾਂ ਵਜੇ ਤੱਕ ਬਾਰਿਸ਼ ਹੁੰਦੀ ਰਹੀ ਹੈ। ਉੱਪਰ ਟਨਲ ਵਾਲੀ ਸਾਈਡ ਕਹਿੰਦੇ ਆ ਸਨੋ ਪਈ ਹੈ, ਟਨਲ ਤੋਂ ਉਰਲੀ ਸਾਈਡ 'ਤੇ ਪਈ ਹੈ ਸ਼ਾਇਦ, ਪਰਲੀ ਸਾਈਡ ਦਾ ਜਾ ਕੇ ਪਤਾ ਲੱਗੇਗਾ ਉੱਥੇ ਕਿੱਦਾਂ ਹੈ। ਬਹੁਤ ਸੋਹਣਾ, ਬਹੁਤ ਸੋਹਣੇ ਵਿਊ ਬਣੇ ਹੋਏ ਨੇ। ਦੇਖੋ ਆਹ ਰੋਡ ਅਜੇ ਗਿੱਲੇ ਨੇ ਅਤੇ ਬਸ ਆਪਾਂ ਪਹੁੰਚਣ ਵਾਲੇ ਹਾਂ ਟਨਲ ਦੇ ਕੋਲ ਅਤੇ ਉੱਥੋਂ ਦਾ ਮਾਹੌਲ ਚਾਲ ਦਿਖਾਉਂਦੇ ਤੁਹਾਨੂੰ ਕਿੱਦਾਂ ਦਾ ਵੈਦਰ, ਕਿੱਦਾਂ ਦਾ। ਚਲੋ ਚੱਲਦੇ ਜੀ, ਪਹੁੰਚ ਗਏ ਹਾਂ ਆਪਾਂ ਟਨਲ ਕੋਲ। ਇੱਥੇ ਥੋੜ੍ਹੀ ਬਹੁਤ ਸਨੋ ਪਈ ਹੈ ਅਤੇ ਬਹੁਤ ਵਧੀਆ ਵੈਦਰ ਬਣਿਆ ਹੋਇਆ, ਅਤੇ ਕਿਉਂਕਿ ਸਵੇਰ ਦਾ ਸਵੇਰ ਦੀ ਧੁੱਪ ਨਿਕਲੀ ਹੋਈ ਹੈ ਅਤੇ ਇਸ ਕਰਕੇ ਵੈਦਰ ਖੁੱਲ੍ਹ ਚੁੱਕਾ ਪੂਰੀ ਤਰ੍ਹਾਂ ਅਤੇ ਸਨੋ ਦਾ ਤਾਂ ਹੁਣ ਹੋਰ ਦਾ ਮੈਨੂੰ ਲੱਗਦਾ ਨਹੀਂ ਵੀ ਸਨੋ ਹੋਰ ਪਏਗੀ ਅੱਜ, ਕੱਲ੍ਹ ਦਾ ਪਤਾ ਨਹੀਂ। ਬਾਕੀ ਦੂਸਰੀ ਸਾਈਡ 'ਤੇ ਨਾਰਥ ਪੋਰਟਲ ਵੱਲ ਜਾ ਕੇ ਦੇਖਦੇ ਹਾਂ ਉੱਧਰ ਕੀ ਮਾਹੌਲ ਹੈ। ਚਲੋ ਪਹੁੰਚਦੇ ਹਾਂ। ਉੱਧਰ ਦਾ ਵੈਦਰ ਫਰਕ ਹੋਏਗਾ ਵੈਦਰ ਦਾ, ਸਨੋ ਹੋਵੇ ਨਾ ਹੋਵੇ, ਬਾਕੀ ਦੇਖਦੇ ਹਾਂ ਸਨੋ ਕਿੰਨੀ ਹੈ। ਅਤੇ ਬਾਕੀ ਤੁਸੀਂ ਵੀ ਸੋਚਦੇ ਹੋਵੋਗੇ ਕਿ ਅੱਗੇ ਹਿੰਦੀ 'ਚ ਬੋਲਦਾ, ਅੱਜ ਪੰਜਾਬੀ 'ਚ ਬੋਲਦਾ, ਅਤੇ ਇਸ ਬਾਰੇ ਵੀ ਦੱਸਦਾ ਮੈਂ ਤੁਹਾਨੂੰ। ਪਹਿਲਾਂ ਵੈਦਰ ਦੇਖ ਲਈਏ। ਓਹੋ, ਇੱਧਰ ਤੇ ਹਾਂਜੀ ਮੈਂ ਦੱਸ ਰਿਹਾ ਸੀ ਵੀ ਦੇਖੋ ਸਨੋ ਤੇ ਕਾਫੀ ਪਹਿਲਾਂ ਦੀ ਪਈ ਹੋਈ ਹੈ, ਹੁਣ ਨਵੀਂ ਨਹੀਂ ਪਈ। ਅਤੇ ਜੋ ਗੱਲ ਕਰ ਰਹੇ ਸੀ ਵੀ ਸਬਸਕ੍ਰਾਈਬਰ ਕਾਫੀ ਕਹਿ ਰਹੇ ਨੇ ਵੀ ਹਿੰਦੀ ਨਾ ਬੋਲੋ, ਪੰਜਾਬੀ ਬੋਲੋ, ਅਤੇ ਮੈਂ ਸੋਚਿਆ ਵੀ ਚਲੋ ਜਿਵੇਂ ਮੇਰੇ YouTube family ਕਹਿ ਰਹੀ ਹੈ, ਜੋ ਕਹਿ ਰਹੀ ਹੈ ਉਸੇ ਤਰ੍ਹਾਂ ਚੱਲਦੇ ਹਾਂ। ਫਿਰ ਅੱਜ ਤੋਂ ਪੰਜਾਬੀ 'ਚ ਹੀ ਸ਼ੁਰੂ ਹੋ ਜਾਂਦੇ ਹਾਂ, ਪੰਜਾਬੀ 'ਚ ਹੀ ਚੱਲਣਗੇ ਵਲੋਗ। ਅਤੇ ਤੁਸੀਂ ਵੀ ਸਪੋਰਟ ਕਰੋ ਦੱਬ ਕੇ, ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ ਅਤੇ ਇੱਦਾਂ ਹੀ ਸਪੋਰਟ ਕਰਦੇ ਰਹੋ, ਅਤੇ ਤੁਹਾਨੂੰ ਮੈਂ ਇੱਦਾਂ ਹੀ ਨਵੇਂ ਨਵੇਂ ਕੰਟੈਂਟ ਦਿਖਾਉਂਦਾ ਰਹਾਂਗਾ, ਜਿਵੇਂ ਕਹੋਗੇ ਉਵੇਂ ਕਰਦੇ ਰਹਾਂਗੇ ਇਹ। ਅਤੇ ਹੁਣ ਪਹੁੰਚ ਗਏ ਹਾਂ Sissu ਹੈਲੀਪੈਡ 'ਤੇ। ਅਤੇ ਉਹ ਦੇਖ ਲਓ ਜੀ, ਹੁਣੇ ਹੀ ਵੈਦਰ ਕਿੰਨਾ ਚੇਂਜ ਹੋ ਗਿਆ। ਹੁਣੇ ਧੁੱਪ ਨਿਕਲੀ ਹੋਈ ਇੱਧਰ ਆਪਣੀ ਵਾਲੀ ਸਾਈਡ 'ਤੇ ਧੁੱਪ ਨਿਕਲੀ, ਉਹ ਸਾਹਮਣੇ ਪੂਰਾ ਵੈਦਰ ਪੈਕ ਹੋ ਰਿਹਾ, ਲੱਗਦਾ ਉਹ ਉੱਪਰ ਚੋਟੀ 'ਤੇ ਸਨੋਫਾਲ ਹੋ ਰਹੀ ਹੈ। ਵੈਦਰ ਇੱਥੇ ਬਹੁਤ ਛੇਤੀ ਚੇਂਜ ਹੋ ਰਿਹਾ, ਕਦੀ ਧੁੱਪ ਅਤੇ ਕਦੀ ਬਾਰਿਸ਼ ਅਤੇ ਕਦੀ ਸਨੋ। ਬਹੁਤ ਲਓ ਜੀ, ਇੱਥੇ ਬੱਚਿਆਂ ਵਾਸਤੇ ਬੜਾ ਕੁਛ ਹੈ। ਅਤੇ jumping ਕਰ ਰਹੇ ਆ ਬੱਚੇ, ਨਵਦੀਪ ਪੂਰਾ ਇੰਜੋਏ ਕਰ ਰਹੀ ਹੈ। ਵੈਦਰ ਵਧੀਆ, ਨਹੀਂ ਤੇ ਆਮ ਕਿਤੇ ਆ ਬਹੁਤ ਗਰਮ ਹੁੰਦਾ ਜਿਹੜਾ ਮੈਟ ਹੁੰਦਾ jumping ਵਾਲਾ, ਅਤੇ ਇੱਥੇ ਵੈਦਰ ਵਧੀਆ, ਧੁੱਪ ਜ਼ਰੂਰ ਨਿਕਲੀ ਹੈ ਪਰ ਗਰਮੀ ਨਹੀਂ ਹੈਗੀ, ਬਹੁਤ ਸੋਹਣਾ ਵੈਦਰ ਹੈ। ਅਤੇ ਬੱਚੇ ਜਿਪ ਲਾਈਨ ਵੀ ਕਰਨਗੇ, ਅੱਗੇ ਦਿਖਾਉਂਦੇ ਤੁਹਾਨੂੰ ਨਿਹਾਲ ਸਿੰਘ ਜਿਪ ਲਾਈਨ ਕਰਦਾ ਹੋਇਆ। ਅਤੇ ਬਹੁਤ ਸੋਹਣਾ ਵੈਦਰ ਆ, ਆਓ ਤੁਸੀਂ ਵੀ ਇੰਜੋਏ ਕਰੋ, ਘੁੰਮੋ। ਅੱਗੇ ਅੱਗੇ ਤੇ ਗਰਮੀ ਹੋ ਜਾਣੀ, ਹੁਣ ਵੈਦਰ ਬਹੁਤ ਸੋਹਣਾ ਆ ਇਸ ਟਾਈਮ ਮਨਾਲੀ ਦਾ, ਅਟਲ ਟਨਲ ਦਾ, Sissu ਦਾ। ਇਹ Sissu ਹੈਲੀਪੈਡ ਦੇ ਉੱਤੇ ਨਾਲ ਹੀ ਬਣਿਆ ਹੋਇਆ ਸਾਰਾ ਕੁਛ ਇਹ ਦੇਖੋ। ਹਾਂਜੀ, ਹੁਣ ਨਿਕਲਦੇ ਹਾਂ ਘਰ ਨੂੰ, ਚੱਲਦੇ ਹਾਂ ਵਾਪਸ, ਅਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਵਿਊ, ਅਤੇ ਤੁਸੀਂ ਵੀ ਇੰਜੋਏ ਕਰੋ। ਦੇਖੋ ਬਰਫ਼ ਪਈ ਹੋਈ ਹੈ, ਵੈਦਰ ਕਿੰਨਾ ਸੋਹਣਾ ਆ।
ਦਿਨੇ ਕਿੰਨੀ ਧੁੱਪ ਸੀਗੀ, ਗਰਮੀ ਸੀ ਦੁਪਹਿਰ ਨੂੰ ਥੋੜ੍ਹੀ ਜਿਹੀ, ਅਤੇ ਹੁਣ ਵੈਦਰ ਵਧੀਆ ਹੋ ਗਿਆ। ਫਿਰ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਫਿਰ ਸਨੋਫਾਲ ਹੋਵੇ। ਤੋ ਚਲੋ ਆਪਾਂ ਤਾਂ ਚੱਲਦੇ ਹੁਣ ਵਾਪਸ, ਅਤੇ ਹੁਣ ਪਹਿਲਾਂ ਖਾਂਦੇ ਹਾਂ ਖਾਣਾ ਇੱਥੇ। ਇੱਥੇ ਅੱਗੇ ਆ ਰਿਹਾ ਅੰਕਲ ਗੈਰੇਜ, ਉੱਥੇ ਖਾਣਾ ਖਾਂਦੇ ਹਾਂ। ਬਹੁਤ ਸੋਹਣਾ ਵੈਜੀਟੇਰੀਅਨ ਹੈ ਪੂਰਾ, ਬਹੁਤ ਸੋਹਣਾ ਬਣਿਆ ਹੋਇਆ। ਆ ਆ ਗਿਆ ਜੀ ਅੰਕਲ ਗੈਰੇਜ ਅਤੇ ਆ ਉਸਦਾ ਅੰਦਰ ਦਾ ਵਿਊ। ਅਤੇ ਲਓ ਜੀ, ਹੁਣ ਖਾਣਾ ਖਾ ਲਿਆ ਅਤੇ ਹੁਣ ਜਾ ਰਹੇ ਹਾਂ ਵਾਪਸ। ਆ ਦੇਖੋ B O R B R O ਵਾਲੇ ਕਿੰਨਾ ਵਧੀਆ ਕੰਮ ਕਰ ਰਹੇ ਆ। ਜਿੱਥੇ ਜਿੱਥੇ ਰੋਡ ਖਰਾਬ ਹੋਏ ਸੀ, ਪੈਚ ਵਰਕ ਕਰ ਰਹੇ ਨੇ, ਬਹੁਤ ਫਾਸਟ ਕਰ ਰਹੇ ਨੇ ਤਾਂ ਕਿ ਆਪਾਂ ਵਧੀਆ ਘੁੰਮ ਫਿਰ ਸਕੀਏ, ਈਜ਼ੀਲੀ ਆ ਸਕੀਏ ਅਤੇ ਬੀ ਆਰ ਓ ਵਾਲਿਆਂ ਦਾ ਜਿੰਨਾ ਧੰਨਵਾਦ ਹੋ ਸਕੇ ਕਰ ਸਕੀਏ। ਹੁਣ ਟਾਈਮ ਹੋ ਗਿਆ ਕਰੀਬ ਸਵਾ ਛੇ, ਛੇ ਵੱਜ ਕੇ ਦਸ ਮਿੰਟ ਹੋ ਗਏ ਆ ਅਤੇ ਆਪਾਂ ਮਨਾਲੀ ਤੋਂ ਚੱਲ ਪਏ ਹਾਂ ਜੀ। ਅਤੇ ਉਮੀਦ ਹੈ ਗਿਆਰਾਂ ਕੁ ਵਜੇ ਤੱਕ ਘਰ ਪਹੁੰਚ ਜਾਵਾਂਗੇ। ਵਧੀਆ ਸਪੀਡ ਦੇ ਨਾਲ ਚੱਲਾਂਗੇ ਅਤੇ ਟਰੈਫਿਕ ਘੱਟ ਹੀ ਮਿਲਿਆ ਸਾਰੇ ਕਿਤੇ। ਅਸੀਂ ਪਹੁੰਚ ਗਏ ਹੁਣ ਸੁੰਦਰ ਨਗਰ। ਅਤੇ ਆਹ ਦੇਖੋ ਜੀ, ਟਨਲਾਂ ਕਿੱਡੀਆਂ ਸੋਹਣੀਆਂ ਬਣਾਈਆਂ ਨੇ। ਇਹ ਆਪਣੀ ਸਹੂਲਤ ਵਾਸਤੇ ਨੇ। ਬਹੁਤ ਸਮਾਂ ਘੱਟ ਲੱਗਦਾ ਹੁਣ। ਜਿੱਥੇ ਆਪਾਂ ਨੂੰ ਦਸ ਘੰਟੇ ਲੱਗਦੇ ਸੀ, ਹੁਣ ਸ਼ ਤਕਰੀਬਨ ਪੰਜ ਕੁ ਘੰਟੇ ਲੱਗਦੇ ਆ। ਬਹੁਤ ਈਜ਼ੀਲੀ ਆਪਾਂ ਵੈਸੇ ਜੇ ਇੱਕ ਦਿਨ ਦਾ ਪ੍ਰੋਗਰਾਮ ਵੀ ਬਣਾਈਏ ਨਾ, ਸਵੇਰੇ ਚਾਰ ਵਜੇ ਚੱਲੀਏ ਅਤੇ ਰਾਤ ਨੂੰ ਆਪਾਂ ਬਾਰਾਂ ਵਜੇ ਤੱਕ ਘਰ ਵਾਪਸ ਆ ਸਕਦੇ ਹਾਂ। ਵੈਸੇ ਵਧੀਆ ਤਰੀਕਾ ਤਾਂ ਇਹ ਆ ਵੀ ਦੋ ਦਿਨ ਦਾ ਪ੍ਰੋਗਰਾਮ ਰੱਖੋ। ਚਲੋ ਜੀ, ਇਸੇ ਨਾਲ ਕਰਦੇ ਹਾਂ ਵਲੌਗ the and. ਅਤੇ ਸੋਹਣੇ ਸੋਹਣੇ ਕਮੈਂਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਮਿਲਦੇ ਹਾਂ ਕਿਸੇ ਅਗਲੇ ਸੋਹਣੇ ਜਿਹੇ ਵਲੌਗ 'ਚ। Till then, bye bye, good night, bye bye.